ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਸੇਲ ਲਈ ਜੋੜਾ ਦਿਖਾਉਣਾ। ਜਿਹੜੀ ਤੁਸੀਂ ਸਕਰੀਨ ਉੱਪਰ ਘੋੜੀ ਤੇ ਵਸ਼ੇਰੀ ਦੇਖ ਰਹੇ ਹੋ, ਇਹ ਦੋਵੇਂ ਫੋਰ ਸੇਲ ਨੇ। ਸਾਰੀ ਜਾਣਕਾਰੀ ਇਹਨਾਂ ਦੀ ਆਪਾਂ ਵੀਡੀਓ ਦੇ ਵਿੱਚ ਦਵਾਂਗੇ, ਵੀਡੀਓ ਨਾਲ ਐਂਡ ਤੱਕ ਬਣੇ ਰਹੋ। ਰੇਟ ਸਮੇਤ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਹੋਊਗੀ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਜੇ ਕਿਸੇ ਵੀਰ ਨੇ ਆਪਣੇ ਕਿਸੇ ਵੀ ਜਾਨਵਰ ਦੀ ਐਡ ਫ੍ਰੀ ਵਿੱਚ YouTube ਤੇ ਲਗਵਾਉਣੀ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰ ਸਕਦਾ। ਲਾਸਟ ਤੇ ਮੇਰਾ WhatsApp number screen ਉੱਪਰ ਸ਼ੋ ਹੋਊਗਾ। ਤੇ ਇਸ ਘੋੜੀ ਦੀ ਆਪਾਂ ਗੱਲਬਾਤ ਕਰੀਏ ਤਾਂ ਇਹ ਘੋੜੀ ਜਿਹੜੀ ਹੈ, ਉਮਰ ਇਸ ਦੀ ਪੰਜ ਸਾਲ ਹੈ ਤੇ ਜਿਹੜੀ ਮਗਰ ਇਸ ਦੇ ਵਸ਼ੇਰੀ ਹੈ, ਉਸ ਦੀ ਉਮਰ ਹੈ ਜਿਹੜੀ ਉਹ ਪੱਚੀ ਦਿਨ ਹੈ। ਪੱਚੀ ਦਿਨਾਂ ਦੀ ਮਗਰ ਵਸ਼ੇਰੀ ਹੈ। ਸਿੰਧੀ ਨਸਲ ਦੇ ਇਹ ਦੋਵੇਂ ਜਾਨਵਰ ਨੇ ਤੇ ਡੱਬ ਵਾਲੀ ਏਰੀਆ ਬਾਈ ਦਾ। ਘੋੜੀ ਦੀ ਹਾਈਟ ਦੀ ਗੱਲ ਕਰੀਏ ਤਾਂ ਉਨਾਹਠ ਇੰਚ ਘੋੜੀ ਦੀ ਹਾਈਟ ਹੈ। ਤੇ ਆ ਵਸ਼ੇਰੀ ਦੇਖੋ ਤੁਸੀਂ ਕਿੰਨੀ ਸੁਨੱਖੀ ਹੈ। ਕੱਟ ਪੁਆਇੰਟ ਦੇਖੋ ਇਸਦੀ, ਗਰਦਨ, ਨੈਕ ਪ੍ਰੋਫਾਈਲ ਕਾਫੀ ਚੰਗੀ ਹੈ ਵਸ਼ੇਰੀ ਦੀ ਤੇ ਮਾਰਕਿੰਗ ਬਹੁਤ ਸੋਹਣੀ ਹੈ। ਮੱਥੇ ਪਟਾ ਤੇ ਚਾਰ ਪੈਰ ਚਿੱਟੇ ਆ, ਚੰਬੀ ਵੀ ਆਪਾਂ ਇਹਨੂੰ ਕਹਿ ਸਕਦੇ ਹਾਂ ਤੇ ਬਹੁਤ ਸੋਹਣੀ ਮਾਰਕਿੰਗ ਹੈ ਬੱਚੀ ਦੀ। ਤੇ ਇਸ ਦੀ ਮਾਂ ਦੀ ਹਾਈਟ ਹੈ ਜਿਹੜੀ ਉਹ ਉਨਾਹਠ ਇੰਚ ਹੈ। ਸਕਰੀਨ ਉੱਪਰ ਤੁਸੀਂ ਘੋੜੀ ਦੇਖ ਹੀ ਸਕਦੇ ਹੋ। ਤੇ ਨਵੇਂ ਬੰਦਿਆਂ ਨੂੰ ਇਸ ਘੋੜੀ ਦਾ ਫਾਇਦਾ ਹੋ ਜਾਣਾ, ਕਿਉਂਕਿ ਘੋੜੀ ਸੂਈ ਹੋਈ ਹੈ, ਦੁਬਾਰਾ ਘੋੜੀ ਨੂੰ ਭਰਾ ਕੇ ਇੱਕ ਹੋਰ ਬੱਚਾ ਲੈ ਸਕਦੇ ਨੇ ਤੇ ਨਾਲੇ ਇਹਨਾਂ ਨਵੇਂ ਬੰਦਿਆਂ ਦਾ ਬੱਚੇ ਵਾਲਾ ਸ਼ੌਂਕ ਪੂਰਾ ਹੋਊਗਾ ਤੇ ਨਾਲੇ ਘੋੜੀ 'ਤੇ ਸਵਾਰੀ ਕਰਨ ਦਾ। ਪਾਚ ਘੋੜੀ ਬਣ ਜਾਣੀ ਹੈ, ਸਵਾਰੀ ਦੀ ਘੋੜੀ ਪਾਸ ਹੈ। ਸਿੰਧੀ ਨਸਲ ਦੇ ਜਾਨਵਰ ਜਿਹੜੇ ਆ ਤੁਰਨ 'ਚ ਚੰਗੇ ਹੁੰਦੇ ਆ, ਸਵਾਰੀ ਬਹੁਤ ਸੋਹਣੀ ਕਰਾਉਂਦੇ ਨੇ ਜਿਹੜੇ ਸਿੰਧੀ ਨਸਲ ਦੇ ਘੋੜੇ ਹੁੰਦੇ ਨੇ। ਤੇ ਮਿੱਤਰੋ, ਰੇਟ ਦੀ ਗੱਲਬਾਤ ਕਰੀਏ ਤਾਂ ਸੱਤਰ ਹਜ਼ਾਰ ਬਾਈ ਰੇਟ ਕਰਦਾ, ਸੈਵਨਟੀ ਥਾਊਸੈਂਡ ਮਾਲਕ ਨੇ ਡਿਮਾਂਡ ਕਰੀ ਹੈ। ਬਹੁਤ ਹੀ ਘੱਟ ਰੇਟ ਮਾਲਕ ਨੇ ਡਿਮਾਂਡ ਕੀਤਾ, ਜਾਇਜ਼ ਰੇਟ ਹੈ ਤੇ ਏਰੀਆ ਡੱਬ ਵਾਲੀ ਆ। ਧੰਨਵਾਦ ਦੋਸਤੋ ਵੀਡੀਓ ਦੇਖਣ ਲਈ, ਚੈਨਲ ਨੂੰ ਕਰ ਲਓ ਸਬਸਕ੍ਰਾਈਬ।